ਹੈਲੋ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਆ ਤੁਹਾਡਾ ਸਾਰਿਆਂ ਦਾ? ਅਸੀਂ ਸਾਰੇ ਠੀਕ ਠਾਕ ਆ। ਤੇ ਅੱਜ ਅਸੀਂ ਕਰ ਰਹੇ ਸੀਗੇ ਆਪਣੇ ਘਰ ਦੀ ਬਾਹਰੋਂ ਚਾਰੇ ਪਾਸਿਓਂ ਸਾਫ਼ ਸਫਾਈ, ਕਿਉਂਕਿ ਘਰ ਦੇ ਅੰਦਰ ਤਾਂ ਹੌਲੀ ਹੌਲੀ ਸਾਫ਼ ਸਫਾਈ ਹੁੰਦੀ ਰਹੂਗੀ। ਕਿ ਅੱਜ ਨਿਕਲੀ ਸੀ ਧੁੱਪ ਤੇ ਅਸੀਂ ਸੋਚਿਆ ਕਿ ਪਹਿਲਾਂ ਬਾਲਕੋਨੀ ਵਗੈਰਾ ਜਿਹੜਾ ਵਿਹੜਾ ਹੈ ਸਾਰਾ ਅਸੀਂ ਸਾਫ਼ ਕਰ ਲਈਏ, ਕਿਉਂਕਿ ਬਾਲਕੋਨੀ ਦੇ ਅੰਦਰ ਲੈ ਪਾਸੇ ਉਹ ਲੱਗੀ ਹੋਈ ਆ ਬਹੁਤ ਜ਼ਿਆਦਾ ਕਾਈ ਜਿਹੀ ਜੰਮੀ ਹੋਈ ਸੀ। ਮੈਂ ਝਾੜੂ ਨਾਲ ਵੀ ਇੱਕ ਦਿਨ ਸਾਫ਼ ਕਰਨ ਦੀ ਕੋਸ਼ਿਸ਼ ਕੀਤੀ, ਪਰ ਝਾੜੂ ਨਾਲ ਉਹ ਗੱਲ ਨਹੀਂ ਬਣੀ। ਫਿਰ ਅਸੀਂ ਸੋਚਿਆ ਕਿ ਬਾਲਕੋਨੀ, ਵਿਹੜਾ, ਘਰ ਦੇ ਚਾਰੇ ਪਾਸਿਓਂ ਪ੍ਰੈਸ਼ਰ ਦੇ ਨਾਲ ਸਾਫ਼ ਕਰ ਲਈਏ। ਇਹ ਮਸ਼ੀਨ ਅਸੀਂ ਗੱਡੀ ਧੋਣ ਵਾਸਤੇ ਲਿਆਂਦੀਆਂ ਹੋਈਆਂ ਸੀਗੀ, ਅਤੇ ਕਿਉਂਕਿ ਅਸੀਂ ਜਦੋਂ ਕਿਰਾਏ 'ਤੇ ਵੀ ਰਹਿੰਦੇ ਸੀ, ਆਪਣੀਆਂ ਗੱਡੀਆਂ ਅਸੀਂ ਆਪ ਹੀ ਧੋਈ ਦੀਆਂ ਸੀਗੀਆਂ, ਵੈਕਿਊਮ ਵੀ ਅਤੇ ਔਰ ਇਸ ਮਸ਼ੀਨ ਨਾਲ ਧੋ ਲਈ ਦੀ ਸੀਗੀ। ਅਤੇ ਪਹਿਲਾਂ ਅਸੀਂ ਸਾਰੇ ਆਚੇ ਹੁੰਦੀ ਆ ਉਹ ਬਾਲਕੋਨੀ ਦੇ ਵਿੱਚ ਮਾਰ ਦਿੱਤੀ ਸੀਗੀ, ਅਤੇ ਫਿਰ ਉਹ ਥੋੜ੍ਹੀ ਕਾਈ ਜਿਹੀ ਜਿਹਨੂੰ ਕਹਿੰਦੇ ਉਗਲ ਜੇ ਗਈ ਸੀਗੀ, ਅਤੇ ਫਿਰ ਅਸੀਂ ਹੁਣ ਉਹਦੇ ਨਾਲ ਚੰਗੀ ਤਰ੍ਹਾਂ ਹੈ ਨਾ ਪ੍ਰੈਸ਼ਰ ਨਾਲ ਸਾਰੀ ਬਾਲਕੋਨੀ ਧੋ ਦਿੱਤੀ ਆ। ਕਾਈ ਵਗੈਰਾ ਜਿੰਨੀ ਵੀ ਸੀ ਸਾਰੀ ਨਿਕਲ ਗਈ ਆ, ਅਤੇ ਨਾਲ ਹੀ ਪੌੜੀਆਂ ਵਗੈਰਾ ਸਾਫ਼ ਕਰ ਦਿੱਤੀਆਂ ਨੇਗੀਆਂ, ਕਿਉਂਕਿ ਪਹਿਲਾਂ ਅਸੀਂ ਸਾਰਾ ਵਿਹੜਾ, ਬਾਲਕੋਨੀ, ਪੌੜੀਆਂ ਸਾਰੀਆਂ ਅਸੀਂ ਗਿੱਲੀਆਂ ਕੀਤੀਆਂ। ਉਸ ਤੋਂ ਬਾਅਦ ਇਹਦੇ ਉੱਪਰ ਸਾਰੇ ਉੱਪਰ ਆਚੇ ਫੇਰ ਦਿੱਤਾ ਸੀਗਾ, ਕਿਉਂਕਿ ਇਹ ਮਸ਼ੀਨ ਦੇ ਵਿੱਚ ਇੱਕ ਬਾਕਸ ਜਿਹਾ ਲੱਗਿਆ ਹੈ, ਉਹਦੇ ਵਿੱਚ ਤੁਸੀਂ ਆਚੇ ਪਾ ਕੇ ਨਾ ਸਾਰੇ ਘਰ ਦੇ ਵਿੱਚ ਇੱਦਾਂ ਮਾਰ ਸਕਦੇ ਹੋ। ਅਤੇ ਫਿਰ ਇਹਦੇ ਵਿੱਚ ਹੈ ਕਿ ਫਰਸ਼ ਜਿਹੜਾ ਹੈ ਉਹ ਚੰਗੀ ਤਰ੍ਹਾਂ ਸਾਫ਼ ਹੋ ਜਾਂਦਾ ਹੈ ਅਤੇ ਜ਼ਿਆਦਾ ਟਾਈਮ ਨਹੀਂ ਲੱਗਦਾ ਹੈਗਾ ਗਾ। ਪਰ ਇੱਥੇ ਵਿਹੜੇ 'ਚ ਸਾਰੇ 'ਚ ਅੱਗੇ ਪਿੱਛੇ ਵਿਹੜੇ ਦੇ ਚਾਰੇ ਪਾਸੇ ਬਹੁਤ ਜ਼ਿਆਦਾ ਕਾਈ ਜਿਹੀ ਜੰਮੀ ਹੋਈ ਆ, ਕਾਲੀ ਕਾਲੀ, ਅਤੇ ਤਿਲਕਣ ਬਹੁਤ ਜ਼ਿਆਦਾ ਆ, ਜਿਹਦੇ ਕਰਕੇ ਤੁਰਨ ਫਿਰਨ 'ਚ ਬਹੁਤ ਪ੍ਰੋਬਲਮ ਆਉਂਦੀ ਆ, ਕਿਉਂਕਿ ਕੰਟੀਨਿਊ 2-3 ਮਹੀਨੇ ਹੋ ਗਏ ਨੇ ਸਾਨੂੰ ਦੇਖਦਿਆਂ ਨੂੰ ਇੱਥੇ ਮੀਂਹ ਨਹੀਂ ਹਟਦਾ ਪਿਆ ਸੀਗਾ। ਅਤੇ ਵੈਸੇ ਵੀ ਜਿਹੜੇ ਏਰੀਏ 'ਚ ਅਸੀਂ ਰਹਿੰਦੇ ਹਾਂ, ਇਸ ਏਰੀਏ 'ਚ ਮੀਂਹ ਬਹੁਤ ਪੈਂਦੇ ਆ, ਅਤੇ ਉਹਦੇ ਕਰਕੇ ਫਿਰ ਪਹਿਲਾਂ ਜਿਹੜੇ ਵੀ ਓਨਰ ਇੱਥੇ ਰਹਿੰਦੇ ਸੀ, ਜਿਹੜੇ ਮਾਲਕ ਸੀ ਪਹਿਲਾਂ ਇਸ ਘਰ ਦੇ, ਉਸ ਘਰ ਦੇ ਵਿੱਚ ਉਹਨਾਂ ਨੇ ਸਾਫ਼ ਹੀ ਨਹੀਂ ਸੀ ਕੀਤਾ, ਕਿਉਂਕਿ ਮੈਂ ਘਰ ਦੇ ਅੰਦਰ ਸਾਰੇ ਇਹ ਸਾਫ਼ ਸਫਾਈ ਕਰਦੀ ਪਈ ਸੀਗੀ ਅਤੇ ਜਿੰਨੇ ਵੀ ਵਾਧੂ ਘਾਟੂ ਕੱਪੜੇ ਸੀਗੇ ਉਹ ਮੈਂ ਡੋਰ ਦੇ ਕੋਲ ਰੱਖ ਲਏ ਸੀ। ਮੈਂ ਕਿਹਾ ਇਹਨਾਂ ਨੂੰ ਸੈਕੋ ਦੇ ਵਿੱਚ ਸੁੱਟ ਦਾਂਗੀ। ਅਤੇ ਉਸ ਤੋਂ ਬਾਅਦ ਫਿਰ ਭਰਾ ਕਹਿੰਦੇ ਕਿ ਪਹਿਲਾਂ ਸਾਰੇ ਚਾਚੇ ਫੇਰ ਕੇ ਅਤੇ ਪਹਿਲਾਂ ਜਿਹੜੀ ਕਿਆਰੀਆਂ ਬਣੀਆਂ ਹੋਈਆਂ ਨੇ ਉਹਨਾਂ ਦੇ ਚਾਰੇ ਪਾਸੇ ਸਾਫ਼ ਸਫਾਈ ਕੀਤੀ ਅਤੇ ਘਾਹ ਵਾਲੀ ਮਸ਼ੀਨ ਵੀ ਧੋ ਕੇ ਰੱਖੀ, ਕਿਉਂਕਿ ਕੱਲ੍ਹ ਘਾਹ ਵਗੈਰਾ ਕੱਟਿਆ ਸੀਗਾ, ਉਹ ਵੀ ਸਾਰੀ ਧੋਤੀ। ਅਤੇ ਹੁਣ ਆਹ ਕਿਆਰੀਆਂ ਦੇ ਚਾਰੇ ਪਾਸਿਓਂ ਸਾਫ਼ ਸਫਾਈ ਕੀਤੀ, ਕਿਉਂਕਿ ਜਿਹੜੀ ਇਹ ਕਾਲਸ ਜਿਹੀ ਹੈ ਨਾ ਫਰਸ਼ ਦੇ ਉੱਤੇ ਬਹੁਤ ਜ਼ਿਆਦਾ ਜੰਮੀ ਹੋਈ ਆ। ਅਤੇ ਇੱਕ ਵਾਰ ਤਾਂ ਅਸੀਂ ਇਹਨੂੰ ਕਰ ਦਾਂਗੇ ਹੁਣ ਸਾਫ਼, ਫਿਰ ਥੋੜ੍ਹੇ ਜਿਹੇ ਜਦੋਂ ਸਰਦੀਆਂ ਸ਼ੁਰੂ ਹੋਣ ਤੋਂ ਪਹਿਲਾਂ ਪਹਿਲਾਂ ਇੱਕ ਵਾਰ ਫਿਰ ਘਰ ਸਾਫ਼ ਕਰਾਂਗੇ, ਕਿਉਂਕਿ ਜਿਸ ਟਾਈਮ ਦਾ ਇਹ ਬਣਿਆ ਘਰ, ਉਸ ਤੋਂ ਬਾਅਦ ਕਿਸੇ ਨੇ ਇਹਨੂੰ ਸਾਫ਼ ਹੀ ਨਹੀਂ ਸੀ ਕੀਤਾ ਗਾ ਅਤੇ ਤਿਲਕਣ ਬਹੁਤ ਹੋ ਜਾਂਦੀ ਹੈ ਜਦੋਂ ਲੰਘਦੇ ਕਰਦੇ ਹਾਂ। ਬਾਕੀ ਤਾਂ ਜ਼ਿਆਦਾ ਪ੍ਰੋਬਲਮ ਉਦੋਂ ਆਉਂਦੀ ਹੈ ਜਦੋਂ ਗੱਡੀ ਗਰਾਜ 'ਚ ਕਰਦੇ ਹਾਂ। ਗਰਾਜ ਵਾਲੀ ਸਾਈਡ ਦੇ ਉੱਪਰ ਬਹੁਤ ਹੀ ਜ਼ਿਆਦਾ ਕਾਈ ਜਿਹੀ ਜੰਮੀ ਹੋਈ ਆ, ਉਹਦੇ ਕਰਕੇ ਬਹੁਤ ਪ੍ਰੋਬਲਮ ਆਉਂਦੀ ਸੀਗੀ। ਅਤੇ ਵੈਸੇ ਵੀ ਸਾਫ਼ ਸੁਥਰਾ ਘਰ ਜ਼ਿਆਦਾ ਵਧੀਆ ਲੱਗਦਾ ਏ। ਚਲੋ ਪਹਿਲਾਂ ਕਿਰਾਏ 'ਤੇ ਰਹਿੰਦੇ ਸੀ, ਉਦੋਂ ਵੀ ਬਥੇਰਾ ਸਾਫ਼ ਸੁਥਰਾ ਰੱਖੀਦਾ ਸੀ ਉਹ ਵੀ ਘਰ, ਅਤੇ ਇਸ ਘਰ ਦੇ ਵਿੱਚ ਵੀ ਹੁਣ ਅਸੀਂ ਆਪਣਾ ਖਰੀਦਿਆ ਏ ਅਤੇ ਹੁਣ ਇਹਨੂੰ ਵੀ ਸਾਫ਼ ਕਰਦੇ ਕਰਾਂਗੇ ਸਾਰਾ ਚੰਗੀ ਤਰ੍ਹਾਂ। ਅਤੇ ਉੱਪਰੋਂ ਘਰ ਦੇ ਅੰਦਰ ਤਾਂ ਇਹ ਹੈ ਕਿ ਚਲੋ ਬਾਹਰ ਮੀਂਹ ਵੀ ਪੈਂਦਾ ਰਹੂਗਾ ਅਤੇ ਹੌਲੀ ਹੌਲੀ ਸਾਫ਼ ਸਫਾਈ ਹੁੰਦੀ ਰਹੂਗੀ, ਪਰ ਇਹ ਹੈ ਕਿ ਜਿਹੜਾ ਹੁਣ ਇੰਨੀ ਕਾਲਸ ਜੰਮੀ ਹੋਈ ਆ ਇੱਥੇ ਅਤੇ ਗਰਾਜ ਨੂੰ ਰਸਤੇ ਨੂੰ ਜਾਂਦੇ ਹਾਂ, ਇੱਥੇ ਤਾਂ ਬਹੁਤ ਹੀ ਜ਼ਿਆਦਾ ਜੰਮੀ ਹੋਈ ਆ। ਸਾਫ਼ ਕਰਨਾ ਬਹੁਤ ਔਖਾ ਜਿਹਾ ਸੀਗਾ, ਪਰ ਭਰਾ ਨੂੰ ਫਿਰ ਵੀ ਪੂਰਾ ਦਿਨ ਲੱਗ ਗਿਆ ਇਹਨੂੰ ਸਾਫ਼ ਕਰਦੇ। ਅਤੇ ਭਰਾ ਕਹਿੰਦੇ ਕਿ ਮੈਂ ਹੁਣ ਚੰਗੀ ਤਰ੍ਹਾਂ ਸਾਫ਼ ਕਰਕੇ ਹੀ ਹਟਾਂਗਾ, ਨਹੀਂ ਤਾਂ ਫਿਰ ਇੱਕ ਦਿਨ ਕਰ ਲਿਆ, ਇੱਕ ਦਿਨ ਨਹੀਂ ਕੀਤਾ, ਫਿਰ ਉਹ ਫਰਸ਼ ਦੇ ਵਿੱਚ ਨਾ ਫਰਕ ਜਿਹਾ ਪੈ ਜਾਂਦਾ ਗਾ। ਅਤੇ ਜਿਹੜਾ ਇਹ ਬੋਕਸ, ਜਿਹੜਾ ਕੁੱਪਾ ਜਿਹਾ ਮੈਂ ਚੱਕਿਆ ਏ, ਇਹ ਵੀ ਫਰਸ਼ ਸਾਫ਼ ਕਰਨ ਵਾਲੇ, ਪਰ ਇਹ ਟਾਈਲਾਂ ਵਗੈਰਾ ਸਾਫ਼ ਕਰਨ ਵਾਲਾ, ਜਿੱਦਾਂ ਗਰਾਜ ਦੇ ਵਿੱਚ ਫਰਸ਼ ਹੈ ਨਾ ਸੀਮੈਂਟ ਵਾਲਾ, ਅਤੇ ਉਹ ਵਾਲਾ ਸਾਫ਼ ਇਹਦੇ ਨਾਲ ਬਹੁਤ ਵਧੀਆ ਹੁੰਦਾ ਏ। ਅਤੇ ਅਸੀਂ ਇਹ ਵੀ ਟਰਾਈ ਕਰਕੇ ਦੇਖਿਆ ਸੀ ਕਿ ਇਹਨੂੰ ਲਗਾ ਕੇ ਇਹਦੇ ਨਾਲ ਵੀ ਸਾਫ਼ ਕਰ ਲਈਏ, ਪਰ ਉਹ ਵਧੀਆ ਨਹੀਂ ਸਾਫ਼ ਹੁੰਦਾ ਜਿੰਨਾ ਇਹ ਪ੍ਰੈਸ਼ਰ ਨਾਲ ਸਾਫ਼ ਹੁੰਦਾ। ਦੇਖੋ ਕਿ ਗਰਾਜ ਆ ਨਾ ਜਿਹੜਾ, ਗਰਾਜ ਨੂੰ ਰਸਤਾ ਜਾਂਦਾ, ਉਹਦਾ ਤਾਂ ਬਾਹਲਾ ਹੀ ਬੁਰਾ ਹਾਲ ਸੀਗਾ ਕਿ ਫਿਰ ਘਰ ਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਰੱਖਣਾ ਅਤੇ ਆਪਣੇ ਆਪ ਨੂੰ ਵੀ ਵਧੀਆ ਲੱਗਦਾ ਏ। ਅਤੇ ਫਿਰ ਅਸੀਂ ਪਹਿਲਾਂ ਗਰਾਜ ਦਾ ਸਾਰਾ ਸਮਾਨ ਬਾਹਰ ਕੱਢਾਂਗੇ ਅਤੇ ਫਿਰ ਗਰਾਜ ਵੀ ਅੰਦਰੋਂ ਬਿਲਕੁਲ ਸਾਫ਼ ਕਰਾਂਗੇ, ਕਿਉਂਕਿ ਹਜੇ ਸਮਾਨ ਬਹੁਤ ਪਿਆ ਗਾ ਗਰਾਜ ਦੇ ਵਿੱਚ ਵੀ, ਕਿਉਂਕਿ ਗਰਾਜ ਦੇ ਥੱਲੇ ਵੀ ਇੱਕ ਕਿਚਨ ਆ, ਬਾਥਰੂਮ ਆ ਅਤੇ ਇੱਕ ਰੂਮ ਵੀ ਆ ਨੀਚੇ, ਅਤੇ ਉਹਦੇ ਵਿੱਚ ਸਾਰੇ 'ਚ ਸਮਾਨ ਹੀ ਭਰਿਆ ਹੋਇਆ ਗਾ। ਅਤੇ ਕਿਉਂਕਿ ਜਦ ਉੱਪਰ ਸਮਾਨ ਬਿਲਕੁਲ ਸੈੱਟ ਨਹੀਂ ਕੀਤਾ, ਜਿੰਨਾ ਜ਼ਰੂਰਤ ਹੁੰਦੀ ਆ ਉਹ ਇੱਕ ਦੋ ਲੈ ਜਾਈਦੇ ਆ ਉੱਪਰ ਬੋਕਸ 'ਤੇ ਠੀਕ ਕਰਕੇ ਰੱਖ ਲਈਦੇ ਨੇ, ਕਿਉਂਕਿ ਕੰਮ ਕਰਨ ਲਈ ਵੀ ਸਿਰਫ ਸੈਟਰਡੇ ਸੰਡੇ ਨੂੰ ਹੀ ਟਾਈਮ ਮਿਲਦਾ ਏ। ਅਤੇ ਸਾਫ਼ ਸਫਾਈ ਕਰਨ ਤੋਂ ਬਾਅਦ ਦੇਖੋ ਘਰ ਬਿਲਕੁਲ ਹੀ ਚਮਕ ਗਿਆ ਏ ਅਤੇ ਟਾਈਲਾਂ ਵੀ ਅਤੇ ਵਿਹੜਾ ਵੀ ਐਨ ਚਮਕ ਗਿਆ ਹੈ, ਰੰਗ ਰੂਪ ਹੀ ਕਹਿੰਦੇ ਘਰ ਦਾ ਚੇਂਜ ਹੋ ਗਿਆ ਏ, ਸਾਰਾ ਵਾਈਟ ਵਾਈਟ ਹੋ ਗਿਆ ਏ। ਅਤੇ ਪਹਿਲਾਂ ਬਹੁਤ ਜ਼ਿਆਦਾ ਕਾਲਾ ਹੋਇਆ ਪਿਆ ਸੀਗਾ, ਤਿਲਕਣ ਸੀ, ਬਹੁਤ ਹੀ ਬੁਰਾ ਹਾਲ ਸੀਗਾ। ਕਿਉਂਕਿ ਘਰ ਦੀ ਸਾਫ਼ ਸਫਾਈ ਕਰਨ ਲਈ ਵੀ ਸਿਰਫ ਇੱਕ ਸ਼ਨੀਵਾਰ ਐਤਵਾਰ ਨੂੰ ਹੀ ਟਾਈਮ ਲੱਗਦਾ, ਕਿਉਂਕਿ 5 ਦਿਨ ਤਾਂ ਫਿਰ ਕੰਮ 'ਤੇ ਵੀ ਜਾਣਾ ਹੁੰਦਾ ਗਾ, ਅਤੇ ਕੰਮ ਤੋਂ ਆ ਕੇ ਅਤੇ ਫਿਰ ਘਰ ਦੀ ਰੋਟੀ ਪਾਣੀ ਬਣਾਉਣ 'ਚ ਅਤੇ ਘਰ ਦਾ ਮਾੜਾ ਮੋਟਾ ਹੀ ਕੰਮ ਹੁੰਦਾ ਏ। ਕਿਉਂਕਿ ਹੁਣ ਤਾਂ ਗਰਮੀਆਂ ਨੇ, ਹੁਣ ਤਾਂ ਫਿਰ ਵੀ ਥੋੜ੍ਹਾ ਬਹੁਤ ਹੋ ਜਾਂਦਾ, ਸਰਦੀਆਂ ਨੇ ਨਾ, ਉਦੋਂ ਤਾਂ ਫਿਰ ਬਿਲਕੁਲ ਹੀ ਕੰਮ ਕਰਨ ਨੂੰ ਜੀਅ ਨਹੀਂ ਕਰਦਾ ਆ ਕੇ। ਅਤੇ ਫਿਰ ਹੁਣ ਇੱਦਾਂ ਕਿ ਘਰ ਦਾ ਸੈਟਰਡੇ ਸੰਡੇ ਹੀ ਘਰ ਦੀ ਸਾਫ਼ ਸਫਾਈ ਕਰੀਦੀ ਆ। ਅਤੇ ਅੱਜ ਅਸੀਂ ਘਰ ਦਾ ਨਕਸ਼ਾ ਬਦਲਿਆ ਆਪਣਾ ਘਰ ਦਾ ਬਾਹਰਲਾ, ਕਿਉਂਕਿ ਕਾਲਾ ਕਾਲਾ ਹੋਇਆ ਪਿਆ ਸੀ, ਹੁਣ ਸਾਰਾ ਹੀ ਸਾਫ਼ ਕਰਕੇ ਚਿੱਟਾ ਨਿਕਲਿਆ ਆ ਫਰਸ਼। ਅਤੇ ਆਪ ਨੂੰ ਵੀ ਵਾਕ ਕਰਨ ਲੱਗੇ, ਸੈਰ ਕਰਨ ਲੱਗੇ, ਕਿਉਂਕਿ ਸਵੇਰੇ ਉੱਠ ਕੇ ਅਤੇ ਜਾਂ ਸ਼ਾਮ ਨੂੰ ਖਾਣਾ ਖਾਣ ਤੋਂ ਬਾਅਦ ਅਸੀਂ ਬਾਹਰ ਘੁੰਮਦੇ ਹਾਂ, ਸੈਰ ਕਰਦੇ ਹਾਂ ਅਤੇ ਆਪਣੇ ਆਪ ਨੂੰ ਵੀ ਵਧੀਆ ਲੱਗਦਾ। ਪਹਿਲਾਂ ਕਾਲਾ ਕਾਲਾ ਸੀਗਾ ਫਰਸ਼ ਸਾਰਾ ਹੀ ਅਤੇ ਬਹੁਤ ਹੀ ਆਪਣੇ ਆਪ ਨੂੰ ਅਜੀਬ ਲੱਗਦਾ, ਕਿਉਂਕਿ ਤਿਲਕਣ ਬਹੁਤ ਸੀਗੀ। ਆਪਣੇ ਆਪ ਨੂੰ ਇਹੀ ਡਰ ਲੱਗਦਾ ਰਹਿੰਦਾ ਸੀ ਕਿ ਕਿਤੇ ਗਿਰ ਹੀ ਨਾ ਜਾਈਏ। ਅਤੇ ਘਰ ਦੀ ਹੁਣ ਕਹਿੰਦੇ ਰੂਪ ਰੰਗ ਅਸੀਂ ਆਪਣੇ ਘਰ ਦਾ ਚੇਂਜ ਕਰ ਲਿਆ ਹੈ, ਹੁਣ ਅੰਦਰੋਂ ਵੀ ਚੇਂਜ ਕਰਾਂਗੇ ਹੌਲੀ ਹੌਲੀ, ਕਿਉਂਕਿ ਸਾਫ਼ ਸਫਾਈ ਕਰਨ ਵਾਲੀ ਆ ਅੰਦਰ, ਹੌਲੀ ਹੌਲੀ ਸਾਫ਼ ਸਫਾਈ ਅੰਦਰ ਵੀ ਕਰਾਂਗੇ। ਇਹ ਸੀਗਾ ਜੀ ਸਾਡਾ ਅੱਜ ਦਾ ਵਲੌਗ। ਮਿਲਦੇ ਹਾਂ ਜੀ ਨਵੇਂ ਵੀਡੀਓ ਅਤੇ ਨਵੇਂ ਵਲੌਗ ਦੇ ਨਾਲ। ਜਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਜਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।